Which means we have to mass produce torches.
ਹਾਂਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਮੈਨੂੰ ਉਮੀਦ ਹੈ ਮੇਰੀਆਂ ਭੈਣਾਂ ਤੇ ਮੇਰੇ ਭਰਾ ਬਿਲਕੁਲ ਠੀਕ ਠਾਕ, ਫਿਟ ਐਂਡ ਫਾਈਨ ਹੋਣਗੇ ਜੀ। ਮੈਂ ਆ ਤੁਹਾਡੀ ਆਪਣੀ ਪ੍ਰੀਤ ਔਰ ਅਸੀਂ ਜਾ ਰਹੇ ਹਾਂ ਜੀ ਵਿਸਾਖੀ ਦੇਖਣ ਸ਼੍ਰੀ Anandpur Sahib। ਤੁਹਾਨੂੰ ਸਾਰਿਆਂ ਨੂੰ ਢੇਰ ਸਾਰੀਆਂ ਵਿਸਾਖੀ ਦੀਆਂ ਸ਼ੁਭ ਕਾਮਨਾਵਾਂ ਜੀ, ਵਧਾਈਆਂ ਜੀ, ਵਧਾਈਆਂ। ਮੈਂ ਰਹਿੰਦੀ ਹਾਂ ਜੀ ਪੰਜਾਬ 'ਚ। ਲੋ ਜੀ, ਚਾਲੇ ਪਾਤੇ ਆਪਾਂ ਗੁਰੂ ਕੇ ਲਾਹੌਰ, ਸੌਰੀ, ਪਰਿਵਾਰ ਵਿਛੋੜਾ, <laughs> ਮਿਸਟੇਕ ਹੋ ਜਾਂਦੀ ਹੈ। ਪਹਿਲਾਂ ਅਸੀਂ ਆਏ ਹਾਂ ਜੀ ਪਰਿਵਾਰ ਵਿਛੋੜੇ। ਲੋ ਜੀ, ਮੈਂ ਕਿਹਾ ਤੁਹਾਨੂੰ ਮੈਂ ਦਰਸ਼ਨ ਕਰਾ ਦੇਵਾਂ ਗੁਰਦੁਆਰਾ ਪਰਿਵਾਰ ਵਿਛੋੜਾ, ਜਿਹੜਾ ਕਿ ਨਦੀ ਦੇ ਇੱਕਦਮ ਕੰਢੇ ਉੱਪਰ ਹੈ ਤੇ ਉੱਚੀ ਜਿਹੀ ਪਹਾੜੀ ਤੇ ਸੁਸ਼ੋਭਿਤ ਹੈ, ਹਨਾ। ਅਸੀਂ ਇੱਥੇ ਮੱਥਾ ਟੇਕਿਆ ਮੇਰੀ ਪਰਿਵਾਰ ਨੇ। ਮੈਨੂੰ ਉਮੀਦ ਹੈ ਤੁਸੀਂ ਵੀ ਪਹੁੰਚੇ ਹੋਣੇ ਆ, ਕਿਉਂਕਿ ਵਿਸਾਖੀ ਦਾ ਦਿਨ ਹੈ ਤੇ ਅਨੰਦਪੁਰ ਸਾਰਿਆਂ ਨੇ ਜਾਣਾ ਹੈ ਤੇ ਤੁਸੀਂ ਵੀ ਗਏ ਹੀ ਹੋਣੇ ਆ। ਦੇਖੋ ਕਿੰਨੀ ਉੱਚੀ ਚੋਟੀ ਤੇ ਆਪਾਂ ਖੜੇ ਹੋਏ ਆ ਤੇ ਮੌਸਮ ਹੈ ਕਿ ਨਹੀਂ, ਬਹੁਤ ਜ਼ਿਆਦਾ ਸੋਹਣੇ ਵਾਲਾ ਮੌਸਮ ਸੀ, ਬਹੁਤ ਹੀ ਵਧੀਆ ਵਾਲਾ ਮੌਸਮ ਸੀਗਾ। ਮਿੱਠਾ ਮਿੱਠਾ ਮੀਂਹ ਪੈਂਦਾ ਸੀਗਾ, ਹਵਾ ਚੱਲਦੀ ਸੀਗੀ, ਯਾਨੀ ਕਿ ਇੱਦਾਂ ਲੱਗਿਆ ਹੀ ਨਹੀਂ ਕਿ ਗਰਮੀ ਹੈ ਕਿ ਹੁਮਸ ਜਿਹੀ ਹੈ, ਨਹੀਂ, ਬਹੁਤ ਸੋਹਣਾ ਵੈਦਰ ਸੀ। ਮੀਨਸ ਇੱਦਾਂ ਦਾ ਮੌਸਮ ਵਿਸਾਖੀ ਤੇ ਕਦੀ ਹੋਇਆ ਨਹੀਂ ਹੈ, ਲੇਕਿਨ ਚਲੋ ਸਾਡਾ ਗੁੱਡ ਲੱਕ ਸੀਗਾ ਕਿ ਸਾਨੂੰ ਮਹਾਰਾਜ ਜੀ ਨੇ ਠੰਡੀ ਜਿਹੀ ਹਵਾ ਦਿੱਤੀ। ਮੀਨਸ ਕਹਿੰਦੇ ਆ ਜਾਓ, ਆ ਜਾਓ, ਠੰਡਾ ਮੌਸਮ ਹੈ ਜੀ, ਘਰ ਨਾ ਬੈਠੋ, ਤੇ ਅਸੀਂ ਪਹੁੰਚ ਗਏ ਹਾਂ ਮਹਾਰਾਜ ਜੀ ਦੇ ਹਜ਼ੂਰੀ 'ਚ। ਹੋਰ ਸੁਣਾਓ ਤੁਸੀਂ ਕਿਵੇਂ, ਕਿੱਦਾਂ ਹਾਲ ਚਾਲ ਹੈ ਤੁਹਾਡਾ? ਤੁਹਾਡੇ ਨਗਰ ਖੇੜਿਆਂ 'ਚ ਕਿੱਦਾਂ ਵਿਸਾਖੀ ਦਾ ਪ੍ਰੋਗਰਾਮ ਹੈ? ਮੈਨੂੰ ਮੈਸੇਜ ਕਰਕੇ ਦੱਸਿਓ, ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਦੱਸਿਆ ਕਰੋ ਤੁਹਾਨੂੰ ਕਿਵੇਂ ਦੀ ਲੱਗਦੀ ਹੈ ਪ੍ਰੀਤ, ਪ੍ਰੀਤ ਦੀਆਂ ਗੱਲਾਂ, ਪ੍ਰੀਤ ਦੀ ਵੀਡੀਓ। I hope ਮਾੜਾ ਕਹੂੰਗੇ, ਚੰਗਾ ਕਹੂੰਗੇ, ਕੋਈ ਗੱਲ ਨਹੀਂ, ਸਿਰ ਮੱਥੇ ਬਈ, ਤੁਸੀਂ ਹੋ ਤਾਂ ਪ੍ਰੀਤ ਹੈ, ਨਹੀਂ ਤਾਂ ਪ੍ਰੀਤ ਕਿੱਥੇ, ਹਨਾ। ਲੋ ਜੀ, ਇਹ ਅਸੀਂ ਆ ਗਏ ਹੁਣ ਕੀਰਤਪੁਰ ਸਾਹਿਬ। ਇੱਥੇ ਮੱਥਾ ਨਾ ਟੇਕੀਏ ਹੋ ਨਹੀਂ ਸਕਦਾ। ਉਦੋਂ ਤੱਕ ਯਾਤਰਾ ਸਫਲ ਨਹੀਂ ਜਦੋਂ ਤੱਕ ਤੁਸੀਂ ਕੀਰਤਪੁਰ ਸਾਹਿਬ ਮੱਥਾ ਟੇਕ ਕੇ ਯਾਤਰਾ ਸ਼ੁਰੂ ਨਹੀਂ ਕਰੋਗੇ, ਹਨਾ। ਅੱਗੇ ਵਧਣਾ ਹੈ, ਗਾਂਹ ਨੂੰ ਜਾਣਾ ਹੈ ਤੇ ਕੀਰਤਪੁਰ ਜ਼ਰੂਰ ਆਓ ਤੇ ਮੱਥਾ ਟੇਕੋ, ਇਹ ਵੀ ਜ਼ਰੂਰੀ ਹੈ ਬਈ। ਹਰ ਚੀਜ਼ ਆਪਣੇ ਆਪ 'ਚ ਜੁੜੀ ਹੋਈ ਹੁੰਦੀ ਹੈ। ਜੋ ਮਹਾਰਾਜ ਜੀ ਨੇ ਕੀਤਾ ਬਣਾਇਆ, ਕੁਝ ਸੋਚ ਸਮਝ ਕੇ ਹੀ ਕੀਤਾ ਬਣਾਇਆ ਹੋਣਾ, ਅਦਰਵਾਈਜ਼ ਤਾਂ ਚਲੋ ਖੈਰ। ਚਲੋ ਹੁਣ ਆਪਾਂ ਗਾਂਹ ਨੂੰ ਚੱਲੇ ਹਾਂ ਜੀ ਪਹਾੜਾਂ ਵਿੱਚ। ਕਹਿੰਦੇ ਜੰਗਲ 'ਚ ਮੰਗਲ ਆਇਆ ਮਹਾਰਾਜ ਜੀ ਨੇ। ਤੇ ਆਓ ਚੱਲਦੇ ਹਾਂ ਗੁਰਦੁਆਰਾ। ਕਿੱਥੇ ਚੱਲੇ ਹੁਣ ਆਪਾਂ? ਹਾਏ, ਮੈਨੂੰ ਸੱਚੀ ਸੱਚੀ ਚੇਤੇ ਹੀ ਭੁੱਲ ਗਿਆ, ਕਦੀ ਯਾਦ ਹੁੰਦਾ ਕਿ ਨਹੀਂ। ਗੁਰੂ ਕੇ ਲਾਹੌਰ ਚੱਲੇ ਆ, ਹੋ ਜਾਂਦਾ ਨਾ। ਗੁਰੂ ਕੇ ਲਾਹੌਰ ਚੱਲੇ ਹਾਂ ਜੀ। ਇਹ ਹੈਗਾ ਗੁਰਦੁਆਰਾ ਸੇਹਰਾ ਸਾਹਿਬ, ਗੁਰੂ ਕੇ ਲਾਹੌਰ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਵਿਆਹ ਹੋਇਆ ਸੀ ਮਹਾਰਾਜ ਜੀ ਦਾ, ਤੇ ਇੱਥੇ ਗੁਰੂ ਕੇ ਲਾਹੌਰ ਵਸਾਇਆ ਗਿਆ ਸੀਗਾ। ਤੇ ਇੱਥੇ ਆਏ ਆ, ਮੱਥਾ ਟੇਕਣ ਆਇਆ। ਤੇ ਇੱਥੇ ਤੁਹਾਨੂੰ ਪਤਾ ਉਹਨਾਂ ਨੇ ਤੀਰ ਮਾਰ ਕੇ ਜਲ ਕੱਢਿਆ ਸੀ, ਠੰਡਾ ਮਿੱਠਾ ਜਲ, ਹਨਾ।
ਤੇ ਇਹ ਸਰੋਵਰ ਹੈ, ਅਸੀਂ ਇਸ਼ਨਾਨ ਸਰੋਵਰ 'ਚ ਹੀ ਕੀਤਾ ਆ। ਪੰਜ ਇਸ਼ਨਾਨਾ ਕਰ ਲਓ ਜਾਂ ਪੂਰਾ ਕਰ ਲਓ, ਤੁਹਾਡੀ ਮਰਜ਼ੀ ਹੈ। ਮਹਾਰਾਜ ਜੀ ਨੇ ਕਿਹੜਾ ਕੁਝ ਕਹਿ ਦੇਣਾ, ਹਨਾ? ਮੈਨੂੰ ਨਹੀਂ ਲੱਗਦਾ ਉਹ ਕੁਝ ਕਹਿੰਦਾ ਆ। ਅੱਗੇ ਚਲੋ ਆਪਣੇ ਆਪਣੇ ਹੁੰਦੇ ਕਿ ਏਡੀ ਦੂਰੋਂ ਆਏ ਆ, ਚੱਲੇ ਆ ਕਿ ਉੱਥੇ ਚਲੋ ਨਹਾ ਕੇ ਆਏ ਆ। ਤੇ ਇੱਥੇ ਸਰੋਵਰ 'ਚ ਬੱਚੇ ਵੀ ਨਹਾ ਰਹੇ, ਸੰਗਤ ਕਾਫੀ ਸੀ ਜੀ, ਕਰਾਊਡ ਬਹੁਤ ਸੀ ਜੀ। ਤੁਹਾਨੂੰ ਲੱਗਦਾ ਸੰਗਤ ਨਹੀਂ ਸੀ, ਬਹੁਤ ਸੰਗਤ ਸੀ। ਜਿੱਦਾਂ ਆਪਾਂ ਪਿੱਛੋਂ ਦੀ ਚੱਲੇ ਆ ਰਹੇ ਸੀ ਨਾ ਪਰਿਵਾਰ ਵਿਛੋੜੇ ਤੋਂ, ਇਹ ਸੰਗਤ ਸਾਡੇ ਨਾਲ ਨਾਲ ਹੀ ਸੀਗੀ, ਨਾਲ ਨਾਲ ਆਪਾਂ ਪੂਰਾ ਟਾਈਮ ਨਾਲ ਨਾਲ ਹੀ ਰਹੇ ਹਾਂ ਜਿੱਥੇ ਅਸੀਂ ਬਾਕੀ ਵੀ ਉੱਥੇ ਪਹੁੰਚਦੇ ਰਹੇ ਹਾਂ, ਕਿਉਂਕਿ ਇਕੱਠਾ ਹੀ ਮੱਥਾ ਟੇਕਿਆ ਜਾ ਰਿਹਾ। ਤੇ ਲੋ ਜੀ, ਇਸ਼ਨਾਨ ਕਰਨ ਤੋਂ ਬਾਅਦ ਸਾਹਮਣੇ ਇਹ ਗੁਰਦੁਆਰਾ ਸਾਹਿਬ ਹੈ ਜਿੱਥੇ ਜਲ ਕੱਢਿਆ ਗਿਆ ਸੀਗਾ। ਤੇ ਪਹਾੜੀਆਂ ਦੇਖੋ, ਮੌਸਮ ਦੇਖੋ, ਦੇਖੋ ਬਈ ਕਿਵੇਂ ਜੰਗਲਾਂ 'ਚ ਮੰਗਲ ਲੱਗੇ ਹੋਏ ਆ, ਹਨਾ? ਕਿੰਨਾ ਸੋਹਣਾ ਵੈਦਰ, ਮੈਂ ਹੈਰਾਨ ਆ। ਤੇ ਇੱਥੇ ਦਿਲ ਕਰਦਾ ਸੀ ਘਰ ਨਾ ਜਾਈਏ, ਇੱਥੇ ਰਹਿ ਲਈਏ, ਕਿ ਇੰਨਾ ਸੋਹਣਾ ਸੀਗਾ, ਇੰਨਾ ਮਜ਼ਾ ਆ ਰਿਹਾ ਸੀਗਾ, ਬਹੁਤ ਮਨ ਨੂੰ ਸ਼ਾਂਤੀ ਬਹੁਤ ਮਿਲਦੀ ਪਈ ਸੀਗੀ, ਹਨਾ? ਪਰ ਚਲੋ ਠੀਕ ਹੈ, ਜਿੱਦਾਂ ਜਿੱਦਾਂ ਜਿਵੇਂ ਜਿਵੇਂ ਲਿਖਿਆ ਉਵੇਂ ਉਵੇਂ ਕਹਿੰਦੇ ਹੁੰਦਾ ਆ, ਮਹਾਰਾਜ ਜੀ ਕਰਦਾ ਆ। ਤੇ ਮੈਂ ਸੰਗਤ ਕਾਫੀ ਸੀਗੀ, ਅੱਛਾ ਲੱਗਿਆ। ਤੇ ਆ ਲਓ ਜੀ, ਅੰਦਰ ਆਓ, ਮਹਾਰਾਜ ਜੀ ਨੇ ਤੁਸੀਂ ਮੱਥਾ ਟੇਕੋ। ਇਹ ਉਹ ਜਗ੍ਹਾ ਜਿੱਥੇ ਜਲ ਨਿਕਲਦਾ ਆ, ਹਨਾ? ਤੇ ਪ੍ਰਕਾਸ਼ ਵੀ ਕੀਤਾ ਹੋਇਆ ਮਹਾਰਾਜ ਜੀ ਦਾ। ਤੇ ਲੋ ਜੀ, ਜਲ ਪੀਓ ਤੁਸੀਂ। ਨਾ ਇਹਨੂੰ ਜ਼ੂਮ ਕਰਕੇ ਨਾ ਪਿੱਛੇ ਪੜ੍ਹ ਲਿਓ ਚੰਗੀ ਤਰ੍ਹਾਂ ਕੀ ਲਿਖਿਆ, ਪੰਜਾਬੀ 'ਚ ਹੀ ਲਿਖਿਆ ਸੀਗਾ, ਕਈ ਵਾਰੀ ਮੈਂ ਨਾ ਬਣਾ ਨਹੀਂ ਪਾਉਂਦੀ, ਤੇ ਇਸ ਕਰਕੇ। ਲੋ ਜੀ, ਇੱਥੇ ਜਲ ਦੀ ਸੇਵਾ ਹੋ ਰਹੀ ਸੀ, ਜਲ ਆਪਾਂ ਪੀਤਾ। ਜਲ ਘਰ ਵਾਸਤੇ ਵੀ ਲੈ ਗਏ ਸੀਗੇ ਕਿ ਜੇ ਕਿਸੇ ਨੂੰ ਲੋੜ ਪਵੇ ਐਮਰਜੈਂਸੀ ਤਾਂ ਘਰ ਵਿੱਚ ਜਲ ਹੋਵੇ, ਹਨਾ? ਲੋ ਜੀ, ਫਿਰ ਗਾਂਹ ਆਪਾਂ ਚੱਲੇ ਸੀ ਉੱਪਰ, ਗੁਰੂ ਕੇ ਲਾਹੌਰ ਪਹੁੰਚ ਗਏ ਆ। ਮੱਥਾ ਟੇਕਣ ਚੱਲੇ ਦਰਬਾਰ ਸਾਹਿਬ 'ਚ। ਅਸੀਂ ਚੜ੍ਹੇ ਆ ਪਿੱਛੋਂ ਦੀ ਪੌੜੀਆਂ, ਅੱਗੋਂ ਤੋਂ ਨਹੀਂ ਚੜ੍ਹੇ, ਪਿੱਛੋਂ ਦੀ ਚੜ੍ਹੇ ਆ। ਪਿੱਛੇ ਦੀ ਥੋੜ੍ਹਾ ਈਜ਼ੀ ਹੁੰਦਾ ਜਾਣਾ, ਹਨਾ? ਅੱਗੇ ਤੇ ਬਹੁਤ ਉੱਚੀ ਲੰਬੀ ਚੜ੍ਹਾਈ ਹੈ, ਮੈਂ ਕਿਹਾ ਬੰਦਾ ਥੱਕ ਹੀ ਜਾਂਦਾ। ਪਹਿਲੇ ਹੀ ਆਪਾਂ ਇੰਨੀਆਂ ਉੱਥੇ ਪੌੜੀਆਂ ਚੜ੍ਹ ਕੇ ਆਏ, ਫਿਰ ਮੈਂ ਕਿਹਾ ਚਲੋ ਅੱਜ ਸ਼ਾਰਟਕਟ ਮਾਰਦੇ ਹਾਂ। ਤੇ ਲੋ ਜੀ, ਇੱਥੇ ਪ੍ਰਕਾ ਤੁਹਾਨੂੰ ਪ੍ਰਸ਼ਾਦ ਮਿਲ ਜਾਣਾ, ਕੜਾਹ ਪ੍ਰਸ਼ਾਦ ਇੱਥੇ ਲਵੋ। ਤੇ ਤੁਹਾਨੂੰ ਕੋਈ ਪਹਿਲਾਂ ਥੱਲੇ ਮੇਰੇ ਖਿਆਲ ਮਿਲਦਾ ਸੀਗਾ, ਹਨਾ, ਦੇਗ, ਹੁਣ ਉੱਪਰ ਮਿਲਣ ਲੱਗ ਪਈ ਮਹਾਰਾਜ ਜੀ ਦੀ। ਤੇ ਲੋ ਜੀ, ਮੌਸਮ ਦੇਖੋ, ਬੱਦਲ ਦੇਖੋ, ਕਾਲੀਆਂ ਘਟਾਵਾਂ ਇਹਨੂੰ ਕਹਿੰਦੇ, ਕਾਲੀਆਂ ਘਟਾਵਾਂ। ਆਪਾਂ ਨੂੰ ਪਤਾ ਕਿੰਨੀ ਉਚਾਈ ਤੇ, ਮੈਨੂੰ ਤਾਂ ਆਪ ਨਹੀਂ ਪਤਾ ਆਪਾਂ ਕਿੰਨੀ ਉਚਾਈ ਤੇ ਆਏ ਹੋਏ ਆ। ਤੇ ਮੀਨਸ ਬੜਾ ਵਧੀਆ ਤੇ ਸੋਹਣਾ ਮੌਸਮ ਸੀਗਾ। ਤੇ ਮੈਨੂੰ ਬਾਰ-ਬਾਰ ਕੋਲ ਆ ਰਹੀ ਹੈ ਤੇ ਮੈਂ ਕੱਟਦੀ ਪਈ ਹਾਂ। ਤੇ ਲੋ ਜੀ, ਮਹਾਰਾਜ ਜੀ ਦਾ ਮੱਥਾ ਟੇਕੋ ਤੇ ਤੁਸੀਂ ਅੰਗ ਸੰਗ ਹੋ ਕੇ ਸਾਰੇ ਕੰਮ ਕਰਨੇ ਆ ਮਹਾਰਾਜ ਜੀ ਦੇ। ਤੇ ਲੋ ਜੀ, ਉੱਪਰ ਫਿਰ ਗਾਂਹ ਅਸੀਂ ਆ ਗਏ ਆ। ਮੀਨਸ ਇੰਨੀਆਂ ਪੌੜੀਆਂ ਚੜ੍ਹ ਕੇ ਮੀਨਸ ਅੱਛਾ ਲੱਗਿਆ, ਬਹੁਤ ਵਧੀਆ ਵਾਲਾ ਵੈਦਰ ਸੀਗਾ ਬਈ, ਸੋਹਣਾ ਮੌਸਮ, ਠੰਡੀ ਠੰਡੀ ਹਵਾ ਚੱਲਦੀ ਸੀਗੀ। ਫਿਰ ਆਪਾਂ ਥੱਲੇ ਨੂੰ ਹੁਣ ਉਤਰ ਰਹੇ ਸੀ ਤਾਂ ਮੈਂ ਕਿਹਾ ਚਲੋ ਮੈਂ ਤੁਹਾਨੂੰ ਥੱਲੇ ਦਾ ਵੀ ਵਿਊ ਦਿਖਾ ਦਿੰਦੀ ਹਾਂ। ਲੋ ਜੀ, ਟਰੈਕਟਰ ਟਰਾਲੀਆਂ, ਹਾਲੇ ਤਾਂ ਭਾਈ ਰਸ਼ ਪੈਣਾ, ਹਾਲੇ ਤਾਂ ਕੁਛ ਨਹੀਂ ਰਸ਼ ਹੈਗਾ। ਵੈਸੇ ਮੈਨੂੰ ਲੱਗਿਆ ਕਿ ਅੱਜ ਮੌਸਮ ਠੰਡਾ ਹੈ, ਮਿੱਠਾ ਮਿੱਠਾ ਮੀਂਹ ਪੈ ਰਿਹਾ, ਕਿ ਸੰਗਤ ਕਾਫੀ ਪਹੁੰਚੇਗੀ, ਪਹੁੰਚ ਵੀ ਰਹੀ ਸੀਗੀ।
ਤੇ ਮੀਨਸ ਵਧੀਆ ਸੀਗਾ ਇੱਥੇ। ਮੈਂ ਮੈਂ ਕਿਹਾ ਲਓ ਜੀ, ਇੱਥੇ ਮੇਰੀ ਹੈਲਪ ਕਰ ਰਹੀ ਸੀ ਗਰੇਵਾਲ ਜੀ। ਮੈਂ ਕਿਹਾ ਲਓ ਜੀ, ਮੇਰੀ ਥੋੜ੍ਹੀ ਜਿਹੀ ਹੈਲਪ ਕਰੋ, ਮੈਂ ਥੋੜ੍ਹੀ ਜਿਹੀ ਮਾਰਕੀਟ ਕਵਰ ਕਰ ਲਵਾਂ, ਮੈਂ ਤੁਹਾਨੂੰ ਦਿਖਾ ਦੇਵਾਂ ਬਈ ਜੇ ਤੁਸੀਂ ਆ ਰਹੇ ਹੋ ਤੇ ਇੱਥੇ ਬਹੁਤ ਕੁਛ ਹੈ, ਤੁਸੀਂ ਬੱਚਿਆਂ ਨੂੰ ਲੈ ਕੇ ਆਓ, ਕਿਉਂਕਿ ਨਿਆਣਿਆਂ ਨੂੰ ਚਾਅ ਹੁੰਦਾ ਨਾ, ਮੇਲੇ ਚੱਲੇ ਹਾਂ ਅਸੀਂ, ਆਹ ਦੇਖਣਾ, ਆਹ ਲੈਣਾ। ਤੇ ਨਾਲ ਨਾਲ ਤੁਸੀਂ ਆਪਣੇ ਬੱਚੇ ਨੂੰ ਇਤਿਹਾਸ ਬਾਰੇ ਵੀ ਦੱਸੋ ਕਿ ਵਿਸਾਖੀ ਕਿਉਂ ਮਨਾਈ ਜਾਂਦੀ ਹੈ, ਕਿਸ ਲਈ ਮਨਾਈ ਜਾਂਦੀ ਹੈ ਨਾ। ਬਹੁਤਾ ਨਹੀਂ, ਥੋੜ੍ਹਾ ਥੋੜ੍ਹਾ ਦੱਸਦੇ ਰਹੋ, ਬੱਚੇ ਆਪ ਹੀ ਸਿੱਖ ਜਾਂਦੇ ਆ। ਕਿਉਂਕਿ ਮੈਨੂੰ ਨਹੀਂ ਲੱਗਦਾ ਹੁਣ ਸਕੂਲਾਂ ਵਿੱਚ ਇਹ ਚੀਜ਼ਾਂ ਦੱਸਦੇ। ਪਹਿਲਾਂ ਸਾਡੇ ਵੱਲ ਤਾਂ ਬਹੁਤ ਦੱਸਿਆ ਜਾਂਦਾ ਸੀ, ਪਰ ਹੁਣ ਨਹੀਂ ਹੋ ਰਿਹਾ ਗੱਲਾਂ, ਹਨਾ। ਤੇ ਇਸ ਕਰਕੇ ਤੁਸੀਂ ਥੋੜ੍ਹਾ ਥੋੜ੍ਹਾ ਬੱਚਿਆਂ ਨੂੰ ਦੱਸਦੇ ਰਹੋ ਤਾਂ ਕਿ ਸਾਡੇ ਇਤਿਹਾਸ ਨਾਲ, ਸਾਡੇ ਕਲਚਰ ਦੇ ਨਾਲ ਜੁੜੇ ਰਹਿਣ। ਲੋ ਜੀ, ਮੈਂ ਇੱਥੇ ਦੇਖ ਰਹੀ ਸੀ ਬੰਗਾਂ ਚੂੜੀਆਂ, ਕਹਿੰਦੇ ਲੈ ਲਓ ਜੀ, ਮੈਂ ਕੋਈ ਗੱਲ ਨਹੀਂ, ਲੈ ਲੈਂਦੇ ਆ। ਲੋ ਜੀ, ਤੁਹਾਨੂੰ ਵਧਾਈਆਂ ਜੀ ਲੱਖ ਲੱਖ, ਅਸੀਂ ਪਹੁੰਚ ਗਏ ਆ Anandpur Sahib, ਹਨਾ, ਸਾਜਨਾ ਦਿਵਸ ਤੇ। ਤੇ ਲੋ ਜੀ, ਮੀਂਹ ਦੇਖ ਲਓ ਕਿੰਨਾ ਪੈ ਰਿਹਾ, ਬਹੁਤ ਮੀਂਹ ਸੀਗਾ। ਮੈਂ ਕਹਿੰਦੀ ਆਪਾਂ ਮੀਂਹ ਵਿੱਚ ਹੀ ਅਨੰਦਪੁਰ ਰਹੇ ਆ, ਮੱਥਾ ਵੀ ਟੇਕਿਆ, ਸ਼ੋਪਿੰਗ ਵੀ ਕੀਤੀ, ਮਾਰਕੀਟ ਘੁੰਮੇ ਆ, ਸਾਰਾ ਕੁਝ ਕੀਤਾ, ਪਰ ਮੀਂਹ 'ਚ। ਤੇ ਸੰਗਤ ਤੁਹਾਨੂੰ ਦਿਖ ਰਹੀ ਹੋਣੀ ਆ, ਮੀਂਹ ਕਰਕੇ ਨਾ ਸੰਗਤ ਥੋੜੀ ਇੱਧਰ ਉੱਧਰ ਹੋਈ ਹੋਈ ਸੀਗੀ, ਇਸ ਕਰਕੇ ਪ੍ਰੋਪਰ ਸੰਗਤ ਦਿਖਾਈ ਨਹੀਂ ਤੁਹਾਨੂੰ ਦੇ ਰਹੀ। ਤੁਹਾਨੂੰ ਲੱਗ ਰਿਹਾ ਹੋਣਾ ਕਿ ਕਰਾਊਡ ਨਹੀਂ ਹੈਗਾ, ਰਸ਼ ਨਹੀਂ ਹੈਗਾ, ਪਰ ਰਸ਼ ਬਹੁਤ ਜ਼ਿਆਦਾ ਸੀਗਾ। ਹੁਕਮਨਾਮਾ ਤੁਸੀਂ ਪੜ੍ਹ ਲਿਓ ਹਨਾ, ਸਕਰੀਨਸ਼ਾਟ ਲੈ ਲਿਓ ਤੇ ਘਰ ਬੈਠੇ ਤੁਸੀਂ ਵੀ ਮੱਥਾ ਟੇਕੋ। ਜੇ ਨਹੀਂ ਗਏ ਤਾਂ, ਜੇ ਜਾਣਾ ਹੈ ਤਾਂ ਜਾ ਸਕਦੇ ਹੋ। ਇਹ ਜ਼ਰੂਰੀ ਨਹੀਂ ਕਿ ਵਿਸਾਖੀ ਤੋਂ ਵਿਸਾਖੀ ਵਾਲੇ ਦਿਨ ਵੀ ਜਾਣਾ, ਬਾਅਦ 'ਚ ਚੱਲ ਜਾਓ, ਪਹਿਲਾਂ ਚੱਲ ਜਾਓ, ਜਦੋਂ ਤੁਹਾਡਾ ਟਾਈਮ ਲੱਗਦਾ। ਵਿਸਾਖੀ ਤਾਂ ਚਲੋ ਮਹਾਰਾਜ ਜੀ ਨੇ ਦਿਨ ਵਾਰ ਬਣਾਇਆ ਹੈ ਨਾ, ਅੱਗੇ ਤੁਹਾਡਾ ਜਦੋਂ ਟਾਈਮ ਲੱਗਦਾ ਆ ਤੁਸੀਂ ਮੱਥਾ ਟੇਕ ਕੇ ਆਓ। ਤੇ ਬਹੁਤ ਸੋਹਣਾ ਸੀ। ਮੀਂਹ ਕਰਕੇ ਮੈਂ ਤੁਹਾਨੂੰ ਕਹਾਂ ਨਾ, ਥੋੜਾ ਜਿਹਾ ਫੁੱਲ ਬੂਟੇ ਲਾਏ ਸੀਗੇ, ਟੈਂਟ ਲੱਗਿਆ ਸੀ, ਦੇਖੋ ਚਾਂਦਨੀਆਂ ਲੱਗੀਆਂ ਹੋਈਆਂ, ਸਾਰੀਆਂ ਚਾਂਦਨੀਆਂ ਲਹਿ ਗਈਆਂ ਕਿਉਂਕਿ ਇੰਨੀ ਹਵਾ ਲੱਗੀ ਹੋਈ ਸੀਗੀ। ਤੇ ਉਹ ਦੇਖੋ ਫੁੱਲ ਕਿੰਨੇ ਸੀਗੇ, ਸੋਹਣੇ ਲੱਗੇ, ਸਾਰੇ ਥੱਲੇ ਡਿੱਗ ਪਏ ਹਵਾ ਦੇ ਕਾਰਨ, ਮੀਂਹ ਬਹੁਤ ਸੀਗਾ। ਤੇ ਲੋ ਜੀ, ਬਾਹਰ ਆ ਗਏ ਆ। ਬਾਹਰ ਵੀ ਮਾਰਕੀਟ ਕਾਫੀ ਸੀ, ਲੇਕਿਨ ਮੀਂਹ ਕਰਕੇ ਨਾ ਉਹਨਾਂ ਨੇ ਆਪਣਾ ਸਮਾਨ ਚੱਕ ਦਿੱਤਾ। ਚਲੋ ਹੁੰਦਾ ਹਨਾ, ਖਰਾਬ ਨਾ ਹੋਵੇ। ਤੇ ਲੋ ਜੀ, ਬੀਬੀਆਂ ਹੀ ਬੀਬੀਆਂ। ਕੌਣ ਕਹਿੰਦਾ ਕਿ ਬੀਬੀਆਂ ਘੱਟ ਤੇ ਭਰਾ ਜ਼ਿਆਦਾ ਹੈ? ਤੁਹਾਨੂੰ ਕਿਤੇ ਵੀ ਚੱਲ ਜਾਓ, ਤੁਹਾਨੂੰ ਬੀਬੀਆਂ ਜ਼ਿਆਦਾ ਦਿਖਣਗੀਆਂ, ਭਰਾ ਤਾਂ ਵਿਚਾਰੇ ਟਾਵੇਂ ਟਾਵੇਂ ਕਿਤੇ ਇੱਕ ਅੱਧਾ ਬੀਬੀਆਂ ਵਿੱਚ ਕਿਤੇ ਲੁਕਿਆ ਹੁੰਦਾ, ਲੱਭਦਾ ਨਹੀਂ। ਤੇ ਲੋ ਜੀ, ਇੱਥੇ ਵੀ ਦੇਖੋ ਕਿੰਨਾ ਮੌਸਮ ਖਾਲੀ ਖਟਾ। ਅਸੀਂ ਤਾਂ ਜਾ ਰਹੇ ਸੀ, ਫਿਰ ਮੀਂਹ ਪਿਆ, ਫਿਰ ਆਪਾਂ ਅੰਦਰ ਵੜ ਗਏ ਕਿਸੇ ਦੀ ਸ਼ੋਪ 'ਚ, ਫਿਰ ਬਾਹਰ ਨਿਕਲ ਆਈਏ, ਫਿਰ ਵੜ ਜਾਈਏ। ਮੀਨਸ ਐਦਾਂ ਹੀ ਸਾਰਾ ਆਪਾਂ ਕਰਦੇ ਰਹੇ ਹਾਂ ਕਵਰ। ਤੇ ਸਮਾਨ ਤਾਂ ਕਾਫੀ ਸੀਗਾ, ਲੈਣ ਦੀ ਗੱਲ ਹੁਣ ਤੁਸੀਂ ਕੀ ਕੁਛ ਲੈਣਾ, ਬਹੁਤ ਸਮਾਨ ਸੀ, ਬਹੁਤ ਜ਼ਿਆਦਾ। ਤੇ ਬਾਕੀ ਤੁਸੀਂ ਦੇਖ ਹੀ ਰਹੇ ਹੋਣੇ ਆ, ਆਪਾਂ ਇੱਦਾਂ ਗੱਡੀ 'ਚ ਆ ਗਏ ਆ। ਹੁਣ ਆਪਾਂ ਇੱਥੇ ਆ ਗਏ ਆ ਨਿਹੰਗ ਸਿੰਘਾਂ ਦੇ ਗੁਰਦੁਆਰੇ, ਹਨਾ, ਤੁਹਾਨੂੰ ਪਤਾ ਹੋਣਾ ਆ। ਤੇ ਇੱਥੇ ਸ਼ਰਦਾਈ, ਜੀ ਹਾਂ, ਜਿਹਨੇ ਸ਼ਰਦਾਈ ਪੀਣੀ ਹੈ ਉੱਥੇ ਪਹੁੰਚ ਸਕਦਾ ਆ, ਅਦਰਵਾਈਜ਼ ਕਿਤੇ ਵੀ ਤੁਹਾਨੂੰ ਸ਼ਰਦਾਈ ਨਹੀਂ ਮਿਲਣੀ, ਸਿਰਫ ਇਹਨਾਂ ਕੋਲ ਹੀ ਮਿਲਣੀ ਆ। ਤੇ ਮੈਂ ਹੋਲੇ ਮਹੱਲੇ ਜਦੋਂ ਆਈ ਸੀ ਨਾ, ਉਦੋਂ ਮੈਂ ਪੀਤੀ ਸੀਗੀ, ਅੱਜ ਤਾਂ ਨਹੀਂ। ਮੈਂ ਕਿਹਾ ਨਹੀਂ, ਅੱਗੇ ਹੀ ਬੜੇ ਟਾਇਰਡ ਹੋਏ ਪਏ ਸੀਗੇ, ਮੈਂ ਕਿਹਾ ਹੁਣ ਨਹੀਂ ਪੀਣੀ। ਦੇਖੋ ਕਿੰਨੀ ਕਾਲੀ ਘਟਾ, ਉਹ ਹੋ ਬਹੁਤ ਜ਼ਿਆਦਾ ਲੰਗਰ ਲੱਗਿਆ ਸੀ, ਬੜਾ ਸੋਹਣਾ ਲੰਗਰ ਸੀਗਾ। ਤੇ ਬਾਕੀ ਚਲੋ ਮਹਾਰਾਜ ਜੀ ਦੀ ਮਿਹਰ ਤੇ ਕਿਰਪਾ ਹੁੰਦੀ ਹੈ, ਹਨਾ, ਜਿਹਨੂੰ ਜਿਹੜੀ ਚੀਜ਼ ਮਿਲਣੀ ਉਹਨੂੰ ਮਿਲੀ ਜਾਣੀ ਹੈ। ਬਟ ਇੱਥੇ ਗੁਰੂ ਘਰ ਵਿੱਚ, ਬਾਬੇ ਦੇ ਘਰ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਹੁੰਦੀ, ਕਿਸੇ ਚੀਜ਼ ਦੀ ਘਾਟ ਨਹੀਂ, ਸੱਚੀ ਗੱਲ ਹੈ। ਜਿੰਨਾ ਤੁਸੀਂ ਮੀਨਸ ਮੈਂ ਤੁਸੀਂ ਕਹਿੰਦਾ ਦਾਨ ਪੇਟੀ ਦਸ ਰੁਪਏ ਪਾਉਂਦੇ ਹੋ ਨਾ, ਬਾਬਾ ਤੁਹਾਨੂੰ ਦਸ ਲੱਖ ਕੀ ਦਸ ਕਰੋੜ ਦਿੰਦਾ। ਤੇ ਚਲੋ ਜੀ, ਰਾਤ ਦਾ ਟਾਈਮ ਹੈ ਜੀ, ਆਪਾਂ ਲੰਘ ਰਹੇ ਸੀ, ਇਹ ਮੇਨ ਹਾਈਵੇ ਹੈ ਜੀ ਗੜ੍ਹਸ਼ੰਕਰ ਜਾਂਦਾ, ਪੂਰਾ ਪੰਜਾਬ ਹੀ ਇੱਧਰੋਂ ਆਉਂਦਾ ਆ। ਕਹਿੰਦੇ ਜੰਗਲ 'ਚ ਮੰਗਲ ਆਏ ਮਹਾਰਾਜ ਜੀ ਨੇ, ਸਹੀ ਗੱਲ। ਦੇਖੋ ਹਨੇਰਾ ਕਿਤੇ ਹੈਗਾ ਪਰ ਲੱਗਦਾ ਹੈ, ਪਰ ਇੱਥੇ ਰੌਣਕ ਕਾਹਦੇ ਲਈ ਹੈ? ਸੰਗਤ ਕਰਕੇ। ਸੰਗਤ ਬਹੁਤ ਆ ਰਹੀ ਸੀ, ਜਾ ਰਹੀ ਸੀ। ਦੇਖੋ ਜਿੰਨੇ ਉੱਧਰ ਜਾ ਰਹੇ ਆ ਨਾ, ਉਨੇ ਆ ਰਹੇ ਆ, ਇੱਦਾਂ ਆ। ਤੇ ਇਹ ਵੀ ਟਰਾਲੀ ਆ ਰਹੀ ਸੀਗੀ, ਭਰੀ ਹੋਈ ਸੀਗੀ ਸੰਗਤ ਦੇ ਨਾਲ। ਇਹਨਾਂ ਦੇ ਪਿੱਛੇ ਪਿੱਛੇ ਅਸੀਂ ਸੀ, ਸਾਡੇ ਪਿੱਛੇ ਹੋਰ ਸੰਗਤ ਸੀ, ਮੀਨਸ ਬਹੁਤ ਇਕੱਠ ਸੀਗਾ, ਬਹੁਤ ਕਰਾਊਡ ਸੀਗਾ। ਤੇ ਮੈਨੂੰ ਉਮੀਦ ਤੁਹਾਨੂੰ ਪਸੰਦ ਆਏਗੀ, ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਨਾ ਹੈ, ਪ੍ਰੀਤ ਨੂੰ ਇਦਾਂ ਹੀ ਪਿਆਰ ਕਰਨਾ ਹੈ ਜੀ। ਲੋ ਜੀ, ਪਾਤੇ ਘਰ ਨੂੰ ਚੱਲੇ, ਕਿਉਂਕਿ ਰਾਤ ਅਸੀਂ ਰਹੇ ਸੀ ਮੇਰੇ ਪੇਕੇ, ਹੁਣ ਮੈਂ ਜਾ ਰਹੀ ਹਾਂ ਆਪਣੇ ਸਹੁਰੇ। ਇਹ ਹੈਗਾ ਆ ਮਾਰਨਿੰਗ ਦਾ ਟਾਈਮ, ਦੂਏ ਦਿਨ ਦਾ। ਠੰਡੀ ਜੀ ਉਰੇ ਸੀਗੀ, ਰਸ ਦਾ ਲੰਗਰ ਲੱਗਿਆ, ਅਸੀਂ ਉਹ ਰਸ ਦਾ, ਗੰਨੇ ਦਾ ਰਸ ਹੁੰਦਾ ਨਾ, ਉਹ ਪੀਤਾ ਆ। ਫਿਰ ਆਪਾਂ ਗਾਂਹ ਨੂੰ ਚਾਲੇ ਪਾਤੇ ਆ। ਮੈਨੂੰ ਉਮੀਦ ਹੈ ਤੁਹਾਨੂੰ ਪਸੰਦ ਆਏਗੀ, ਹਨਾ, ਲਾਈਕ ਸ਼ੇਅਰ ਸਬਸਕ੍ਰਾਈਬ ਕਰ ਦੇਣਾ ਆ। ਤੇ ਫਿਰ ਮਿਲਦੇ ਹਾਂ, ਕੁਝ ਇੰਟਰਸਟਿੰਗ ਸਾ ਕਰਾਂਗੇ, ਬੜੀਆ ਜਿਹਾ ਕਰਾਂਗੇ। ਔਰ ਤੱਕ ਦੋ ਜੀ ਪ੍ਰੀਤ ਨੂੰ ਇਜਾਜ਼ਤ। Thank you so much, take care, bye bye. ਤੇ ਮੈਨੂੰ ਦੱਸਿਓ ਤੁਸੀਂ ਕਿੱਥੇ ਕਿੱਥੇ ਘੁੰਮੇ, ਤੁਹਾਡੇ ਨਗਰ ਖੇੜੇ ਵਿੱਚ ਕਿਸ ਤਰ੍ਹਾਂ ਦੀ ਵਿਸਾਖੀ ਲੱਗੀ। Okay bye, thank.